ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਾਹਿਬ ਸਿੰਘ ਵਾਲਾ, ਇਹ ਪਿੰਡ ਰਾਜਸਥਾਨ ਸਟੇਟ ਦਾ, ਜ਼ਿਲ੍ਹਾ ਇਹਨੂੰ ਸ੍ਰੀ ਗੰਗਾ ਨਗਰ ਪੈਂਦਾ ਤੇ ਗੰਗਾ ਨਗਰ ਤੋਂ ਕਰਨਪੁਰ ਵਾਲੀ ਜਿਹੜੀ ਸੜਕ ਹੈ, ਮੇਨ ਸੜਕ ਦੇ ਉੱਤੇ ਇਹ ਪਿੰਡ ਆਉਂਦਾ। ਤੇ ਡੇਅਰੀ ਫਾਰਮ ਜਿੱਥੇ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਗੋਦਾਰਾ ਡੇਅਰੀ ਫਾਰਮ ਹੈ। ਉਸ ਮੇਨ ਸੜਕ ਦੇ ਉੱਤੇ ਹੀ ਬਾਈ ਜੀ ਹੋਰਾਂ ਦਾ ਘਰ ਤੇ ਇੱਥੇ ਇਹ ਵੀਰ ਸੇਲ ਪਰਚੇਜ ਦਾ ਕੰਮ ਕਰਦੇ ਆ। ਮੇਰੀ ਪਹਿਲੀ ਵੀਡੀਓ ਇਹਨਾਂ ਕੋਲ ਮੈਂ ਬਣਾ ਰਿਹਾ, ਹਾਲਾਂਕਿ ਵਪਾਰ ਦਾ ਕੰਮ ਬਾਈ ਜੀ ਹੋਰਾਂ ਦਾ ਦੱਸਦੇ ਆ ਵੀ ਬਹੁਤ ਪੁਰਾਣਾ ਹੈ। ਦੋ ਨਗ ਸ਼ੁਰੂ ਚ ਦੇਖ ਲਓ, ਜਿਹਦੇ ਚ ਇੱਕ ਖੀਰਾ ਕੱਟਾ ਝੋਟਾ ਜਿਹੜਾ ਕੱਦ ਕਾਠ ਬੜਾ ਵੱਡਾ ਹੈ, ਇਹ ਵੀ ਫੋਰ ਸੇਲ ਹੈ। ਇੱਕ ਝੋਟੀ ਤੁਹਾਨੂੰ ਇਸ ਵੀਡੀਓ 'ਚ ਦਿਖਾ ਦੂੰਗਾ, ਇਹ ਤਾਜੀ ਸੂਈ ਹੈ, ਬੱਚਾ ਮੂਹਰੇ ਬੱਧਾ ਹੈ, ਥਣ ਹਵਾਨੇ ਦੀ ਸਾਫ਼ ਸੁਥਰੀ ਹੈ। ਸੋ ਆਪਾਂ ਇਹ ਬਿਲਕੁਲ ਲਾਸਟ ਤੇ ਦਿਖਾਉਣੇ ਆ ਵੀਡੀਓ ਦੇ, ਕਿਉਂਕਿ ਪਹਿਲਾਂ ਜਿਹੜੀ ਸ਼ੁਰੂਆਤ ਆਪਾਂ ਵੀਡੀਓ ਦੀ ਕਰਨੀ ਹੈ ਉਹ ਇਧਰਲੇ ਪਾਸੇ ਕੁਝ ਗਾਵਾਂ ਬਾਈ ਕੋਲ ਹੈ, ਇੱਥੋਂ ਕਰਾਂਗੇ। ਆਓ ਡਿਟੇਲ ਪੁੱਛੀਏ। ਜਿਹੜਾ ਭਰਾ ਪਸ਼ੂ ਖਰੀਦਣਾ ਚਾਹੁੰਦਾ ਉਹ ਆ ਕੇ ਦੇਖ ਸਕਦਾ, ਤਸੱਲੀ ਕਰਨਾ ਤੁਹਾਡਾ ਹੱਕ ਹੈ। ਗੰਗਾ ਨਗਰ ਦੀ ਜੇ ਗੱਲ ਕਰਦੇ ਹਾਂ ਦੋਸਤੋ, ਤਾਂ ਇਹ ਮੰਨ ਲਓ ਵੀ ਇਹ ਪੰਜਾਬ ਹੀ ਹੈ, ਕਿਉਂਕਿ ਬਿਲਕੁਲ ਪੰਜਾਬ ਦੇ ਨਾਲ ਲੱਗਦਾ ਜ਼ਿਲ੍ਹਾ ਤੇ ਬਹੁਤਾ ਦੂਰ ਵੀ ਨਹੀਂ ਪੈਂਦਾ। ਸੋ ਆਓ ਡਿਟੇਲ ਪੁੱਛਣੀ ਸ਼ੁਰੂ ਕਰੀਏ ਦੋਸਤੋ। ਗਾਵਾਂ ਕਾਫੀ ਸਾਰੀਆਂ, ਇੱਕ ਇੱਕ ਕਰਕੇ ਸਾਰੇ ਨਗ ਹੀ ਤੁਹਾਨੂੰ ਦਿਖਾਉਣੇ ਆ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਬਾਈ ਆਪਣਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਨਾਮ ਮਨਜੀਤ ਸਿੰਘ ਹੈ ਜੀ।
ਠੀਕ ਹੈ ਮਨਜੀਤ ਬਾਈ, ਵਪਾਰ ਕਰਦਿਆਂ ਨੂੰ ਕਿੰਨਾ ਚਿਰ ਹੋ ਗਿਆ?
ਹਾਂਜੀ। ਵਪਾਰ ਕਰਦੇ ਨੂੰ ਵੈਸੇ ਤਾਂ ਆਪਣਾ ਬਹੁਤ ਪੁਰਾਣਾ ਕੰਮ ਹੈ ਜੀ।
ਪਿਤਾ ਪੁਰਖੀ ਹੈ ਮਤਲਬ?
ਹਾਂਜੀ, ਪਹਿਲਾਂ ਦਾਦਾ ਜੀ ਕਰਦੇ ਸੀ, ਫਿਰ ਪਿਤਾ ਜੀ ਕਰਦੇ ਸੀ, ਹੁਣ ਤੀਜੀ ਪੀੜ੍ਹੀ ਆਪਣੀ।
ਹੂੰ ਤੀਜੀ ਪੀੜ੍ਹੀ ਆ ਗਈ ਵਪਾਰ 'ਚ।
ਹਾਂਜੀ,
ਠੀਕ ਹੈ, ਗਾਵਾਂ ਤੇ ਮੱਝਾਂ ਦੋਨੇ ਤਰ੍ਹਾਂ ਦੇ ਪਸ਼ੂ ਹਨ।
ਦੋਵੇਂ ਹੁੰਦੇ ਜੀ।
ਅੱਛਾ, ਜਿਹੜੇ ਪਸ਼ੂ ਖਰੀਦਦੇ ਹੋ, ਖਰੀਦ ਕਿਹੜੇ ਏਰੀਏ 'ਚੋਂ ਕਰਦੇ ਹੋ?
ਹਾਂਜੀ, ਲੋਕਲ ਲੋਕਲ ਦੀ ਖਰੀਦ ਹੈ ਜੀ ਆਪਣੀ, ਜਮਾਂ ਰਾਜਸਥਾਨ ਦੀ ਸਾਰੀਆਂ ਜੀ।
ਠੀਕ ਹੈ, ਰਾਜਸਥਾਨ ਦੇ ਵਿੱਚੋਂ ਹੀ ਖਰੀਦ ਕਰਦੇ ਹੋ। ਠੀਕ ਹੈ, ਗਾਵਾਂ ਵੀ ਤੇ ਮੱਝ ਮੱਝ ਵੀ ਇੱਥੋਂ ਦੀ ਖਰੀਦ।
ਹਾਂਜੀ ਹਾਂਜੀ, ਮੱਝ ਵੀ ਇੱਥੋਂ ਦੀ, ਗਾਂ ਵੀ ਇੱਥੋਂ ਦੀ।
ਅੱਛਾ, ਜਿਹੜੇ ਪਸ਼ੂ ਜਾਂਦੇ ਅੱਗੇ, ਜਿਵੇਂ ਤੁਹਾਨੂੰ ਤੀਜੀ ਪੀੜ੍ਹੀ ਹੋ ਗਈ ਹੈ, ਅੱਗੇ ਸੇਲ ਪਰਚੇਜ ਦਾ ਕੰਮ ਮਤਲਬ ਕਿਹੜੀ ਸਟੇਟ ਨੂੰ ਭੇਜਦੇ ਹੋ ਮਾਲ ਜ਼ਿਆਦਾ?
ਹਾਂਜੀ, ਗੁਜਰਾਤ, ਮਹਾਰਾਸ਼ਟਰ, ਪੰਜਾਬ, ਹਰਿਆਣਾ, ਯੂਪੀ, ਹਾਂਜੀ ਸਭ ਜਾਂਦੇ ਜੀ।
ਠੀਕ ਹੈ ਠੀਕ ਹੈ, ਮਤਲਬ ਸਾਰੇ ਕਿਤੇ ਚਲਾ ਜਾਂਦਾ। ਅੱਛਾ, ਇੱਕ ਸ਼ੁਰੂ 'ਚ ਇੱਕ ਕੁਐਸਚਨ ਹੈ ਵੀ ਮੰਨ ਲਓ ਮੇਰੀ ਵੀਡੀਓ ਕੋਈ ਪੰਜਾਬੀ ਭਰਾ ਵੇਖ ਰਿਹਾ, ਉਹਨੂੰ ਗਾਂ ਜਾਂ ਮੱਝ ਪਸੰਦ ਆ ਜਾਂਦੀ ਹੈ, ਤੁਹਾਡੇ ਕੋਲ ਆ ਜਾਂਦਾ, ਤਾਂ ਟਰਾਂਸਪੋਰਟ ਦਾ ਸਿਸਟਮ ਕੀ ਰਹਿੰਦਾ?
ਹਾਂਜੀ ਹਾਂਜੀ, ਟਰਾਂਸਪੋਰਟ ਪੰਜ ਸੌ ਕਿਲੋਮੀਟਰ ਫ੍ਰੀ ਰਹੂਗੀ ਜੀ।
ਜੋ ਰੇਟ ਦੱਸਾਂਗੇ ਉਹ ਫਾਰਮਰ ਦੇ ਘਰ ਦੀ ਪਹੁੰਚ ਤੱਕ ਦੇ ਹੋਣਗੇ।
ਹਾਂ ਪਹੁੰਚ, ਹਾਂ ਬਿਲਕੁਲ ਰਹੂਗੀ ਜੀ।
ਠੀਕ ਹੈ, ਵੈਸੇ ਟਰਾਂਸਪੋਰਟ ਦੇ ਸਾਧਨ ਮਤਲਬ ਇਧਰੋਂ ਮਿਲਦੇ ਆ, ਅਵੇਲੇਬਲ ਹੋ ਜਾਂਦੇ।
ਹਾਂਜੀ ਬਿਲਕੁਲ ਜੀ।
ਠੀਕ ਹੈ, ਪਹਿਲੇ ਨੰਬਰ ਤੇ ਗਾਂ ਖੜੀ ਹੈ ਬਾਈ, ਆਪਾਂ ਡਿਟੇਲ ਇਹਦੀ ਦੱਸਣੀ ਸ਼ੁਰੂ ਕਰਦੇ ਹਾਂ।
ਹਾਂਜੀ ਹਾਂ, ਇਹ ਗੱਭਣ ਹੈ ਜੀ, ਇਹ ਦੂਜੇ ਸੂਏ ਸੂਗੀ ਤੇ ਪਹਿਲਾਂ ਨੇ ਦੁੱਧ ਦਿੱਤਾ ਜੀ ਤੀਹ ਲੀਟਰ ਨੇ।
ਗੱਭਣ ਹਜੇ ਇਹ? ਹੂੰ ਠੀਕ ਹੈ ਠੀਕ ਹੈ, ਰੇਟ ਕੀ ਰਹਿਣਾ ਮਨਜੀਤ ਬਾਈ?
ਹਾਂਜੀ, ਰੇਟ ਇੱਕ ਲੱਖ ਤੀਹ ਹਜ਼ਾਰ ਦੀ ਪਹੁੰਚ ਕਰਾਂਗੇ ਜੀ।
ਠੀਕ ਹੈ, ਖੋਲ ਨਹੀਂ ਬਾਈ ਇਹਨੂੰ।
ਹਾਂਜੀ,
ਸੋ ਦੋਸਤੋ ਤੋੜ ਕੇ ਦਿਖਾਉਣੇ ਆ, ਇੱਕ ਲੱਖ ਤੇ ਤੀਹ ਹਜ਼ਾਰ ਚ ਪਹੁੰਚ ਹੋ ਜੂਗੀ। ਰਾਜਸਥਾਨ ਦੀ ਜੰਪਲ ਗਾਂ, ਬੈਕ ਸਾਈਡ ਤੋਂ।
ਦੁੱਧ ਚਾਲੀ ਕਿਲੋ ਆਰਾਮ ਨਾਲ ਹੀ ਦੇ ਦੂਗੀ ਜੀ।
ਠੀਕ ਹੈ, ਸੋ ਚੰਗੇ ਦੁੱਧ ਦੀ ਦੋਸਤੋ ਆਸ ਹੈ।
ਹਾਂਜੀ ਹਾਂਜੀ
ਤੇ ਬਾਕੀ ਹਵਾਨਾ ਤੁਸੀਂ ਦੇਖ ਲਓ, ਹੱਥੀਂ ਚੁਆਈ ਵਾਲਾ ਥਣ ਹੈ, ਢਾਂਚਾ ਜਿਹੜਾ ਉਹ ਕਾਫੀ ਇਹਦਾ ਵੱਡਾ ਹੈ, ਕੱਦ ਕਾਠ ਵਾਲੀ ਗਾਂ।
ਹਾਂਜੀ,
ਬਾਕੀ ਰਾਜਸਥਾਨ ਦੀ ਪਲੀ ਹੈ ਤਾਂ ਤੁਹਾਡੇ ਕੋਲ ਚੰਗੇ ਰੱਖ ਰਖਾਵ 'ਚ ਜਿਹੜਾ ਗਾਂ ਹੋਰ ਚੰਗਾ ਦੁੱਧ ਦੇਊਗੀ। ਬਾਕੀ ਪਸ਼ੂ ਪਾਸ ਤੁਸੀਂ ਕਰਨਾ। ਘੁਮਾ ਲਾ ਬਾਈ ਵਾਪਸ।
ਸੋ ਇਹ ਤੁਸੀਂ ਪਹਿਲੇ ਨੰਬਰ ਤੇ ਗਾਂ ਦੇਖ ਲਓ, ਇੱਕ ਲੱਖ ਤੇ ਤੀਹ ਹਜ਼ਾਰ ਚ ਕੋਈ ਵੀ ਕਿਰਾਇਆ ਜਿਹੜਾ ਤੁਹਾਡਾ ਨਹੀਂ ਲੱਗਣਾ, ਘਰ ਤੱਕ ਦੀ ਪਹੁੰਚ ਦਾ ਇਹ ਰੇਟ ਹੈ। ਬਸ ਤੁਸੀਂ ਆ ਕੇ ਕੇਰਾਂ ਗਾਂ ਫਿੱਟ ਕਰੋ, ਪਸੰਦ ਕਰੋ। ਸੋ ਇਹ ਪਹਿਲੇ ਨੰਬਰ ਤੇ ਗਾਂ ਤੁਹਾਨੂੰ ਦਿਖਾ ਰਹੇ ਹਾਂ। ਦੂਜੇ ਨੰਬਰ ਤੇ ਗਾਂ ਜਿਹੜੀ ਦਿਖਾਉਣੀ ਹੈ ਦੋਸਤੋ, ਉਹ ਸੂਈ ਸਵਾਈ ਹੈ।
ਬੰਦ ਬੰਦ।
ਮਨਜੀਤ ਬਾਈ, ਜਿਹੜੀ ਦੋ ਨੰਬਰ ਤੇ ਗਾਂ ਖੜੀ ਹੈ।
ਇਹ ਬਾਈ ਜੀ ਰਾਤ ਹੀ ਸੂਈ ਹੈ, ਮਗਰ ਇਹਦੇ ਵੱਛੀ ਹੈ।
ਹੂੰ, ਠੀਕ ਹੈ,
ਹਾਂ, ਦੁੱਧ ਇਹਨੇ ਪਹਿਲਾਂ ਨੇ ਦਿੱਤਾ ਜੀ ਤੇਈ ਚੌਵੀ ਲੀਟਰ।
ਠੀਕ ਹੈ। ਕਿੰਨਾ ਚਿਰ ਰਾਤ ਹੀ ਸੂਈ ਹੈ ਤੇ ਇਹ ਦੂਜਾ ਸੂਆ ਹੈ?
ਦੂਜਾ ਸੂਆ ਸੂਈ ਹੈ ਜੀ।
ਕੀ ਰੇਟ ਰਹਿਣਾ ਬਾਈ?
ਇਹ ਇੱਕ ਲੱਖ ਇੱਕੀ ਹਜ਼ਾਰ ਦੀ ਪਹੁੰਚ ਕਰਾ ਦਾਂਗੇ ਜੀ।
ਠੀਕ ਹੈ, ਖੋਲ ਨਹੀਂ ਬਾਈ। ਦੋਸਤੋ ਬੱਚਾ ਵੱਛੀ ਨਾਲ, ਸੋਹਣੇ ਕੱਦ ਕਾਠ ਦੀ ਹੈ ਤੇ ਹਵਾਨਾ ਵੀ ਚੰਗਾ ਹੈ। ਸੂਈ ਰਾਤ ਹੀ ਹੈ, ਭਰੇ ਹਵਾਨੇ ਜੇ ਜੀ ਤੁਸੀਂ ਦੇਖੋਗੇ, ਥਣ ਇਹਦਾ ਵੀ ਹੱਥੀਂ ਚਵਾਈ ਵਾਲਾ। ਦੂਜਾ ਸੂਆ, ਇਹਨੇ ਵੱਛੀ ਨੂੰ ਜਨਮ ਦਿੱਤਾ ਹੈ। ਢਾਂਚਾ ਤੁਸੀਂ ਦੇਖ ਲਓ, ਥਣ ਹੱਥੀਂ ਚਵਾਈ ਵਾਲੇ ਹੈ। ਇੱਕ ਲੱਖ ਤੇ ਇੱਕੀ ਹਜ਼ਾਰ ਚ ਘਰੇ ਪਹੁੰਚ, ਮਤਲਬ ਜਿਹੜਾ ਕਿਰਾਇਆ ਹੈ ਉਹ ਬਾਈ ਨੇ ਦੱਸ ਹੀ ਦਿੱਤਾ ਵੀ ਪੰਜ ਸੌ ਕਿਲੋਮੀਟਰ ਤੱਕ ਡਿਲੀਵਰੀ ਫ੍ਰੀ ਹੈ।
ਹਾਂਜੀ,
ਸੋ ਬਾਕੀ ਤੁਸੀਂ ਆ ਕੇ ਦੇਖਿਓ ਇੱਥੇ।
ਦੁੱਧ ਆਰਾਮ ਨਾਲ ਬਾਈ ਜੀ ਤੀਹ ਲੀਟਰ ਆਰਾਮ ਨਾਲ ਹੀ ਦੇ ਦੇਣਾ ਇਹਨੇ।
ਠੀਕ ਹੈ, ਤੀਹ ਲੀਟਰ ਦੁੱਧ ਬਾਈ ਕਹਿੰਦਾ ਵੀ ਆਰਾਮ ਨਾਲ ਇਹ ਦੇ ਦੂਗੀ।
ਹਾਂਜੀ
ਚੰਗੀ ਤਿਆਰ ਹੋਈ ਵੀ ਗਾਂ ਦੱਸੋ। ਸੋ ਇਹ ਗਾਵਾਂ ਕਿਉਂਕਿ ਸੁਬਾਹ ਦੀਆਂ ਨਵਾਈਆਂ ਤੇ ਥੋੜਾ ਅਸੀਂ ਵੀ ਲੇਟ ਪਹੁੰਚੇ, ਉਹਦੇ ਕਰਕੇ ਥੱਕੀਆਂ ਵੀ ਐ ਹੁਣ, ਉਦੋਂ ਬਾਅਦ ਚ ਬੈਠਣੀਆਂ। ਬਾਈ ਤਿੰਨ ਨੰਬਰ ਵਾਲੀ ਗਾਂ ਜਿਹੜੀ।
ਬਾਈ ਜੀ, ਇਹ ਦੂਜੇ ਸੂਏ ਸੂਈ ਹੈ, ਇਹ ਵੀ ਰਾਤ ਹੀ ਸੂਈ ਹੈ ਜੀ।
ਹੂੰ, ਠੀਕ ਹੈ, ਠੀਕ ਹੈ ਬਾਈ।
ਇਹਦੇ ਮਗਰ ਵੱਛਾ ਹੈ। ਹਾਂਜੀ, ਇਹ ਰੇਟ ਪਚਾਸੀ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ।
ਇਹਦਾ ਰੇਟ ਕੀ ਰਹਿਣਾ ਬਾਈ? ਪਚਾਸੀ ਦੀ।
ਹਾਂਜੀ,
ਦੁੱਧ ਦਾ ਅੰਦਾਜ਼ਾ ਸੇਵਾ ਨਾਲ ਕਿੰਨਾ ਕੁ ਦੇ ਸਕਦੇ?
ਦੁੱਧ ਬਾਈ ਜੀ ਪਹਿਲਾਂ ਨੇ ਦਿੱਤਾ ਬਾਈ ਕਿਲੋ, ਪੱਚੀ ਛੱਬੀ ਕਿਲੋ ਦੇ ਦੂਗੀ।
ਹੂੰ, ਖੋਲੀ ਬਾਈ।
ਹਾਂਜੀ,
ਸੋ ਦੋਸਤੋ ਪਚਾਸੀ ਚ ਪਹੁੰਚ, ਹਵਾਨਾ ਚੰਗਾ, ਰਾਤ ਹੀ ਸੂਈ ਹੈ ਵੀ ਇਹਨੇ ਵੀ ਬੱਚੇ ਨੂੰ ਜਨਮ ਦਿੱਤਾ ਹੈ। ਇਹਦਾ ਬੱਚਾ ਬੜਾ ਸੋਹਣਾ ਹੈ, ਤੁਸੀਂ ਗਾਂ ਦਾ ਢਾਂਚਾ ਦੇਖ ਲਿਓ।
ਦੂਜੇ ਸੂਏ ਜੀ, ਮੂੰਹ ਛਿੱਗੀ ਹੈ, ਛੇ ਦੰਦ ਹੈ ਜੀ।
ਠੀਕ ਹੈ, ਦੂਜਾ ਸੂਆ, ਛੇ ਦੰਦ, ਹਵਾਨਾ ਇਹਦਾ ਵੀ ਚੰਗਾ।
ਹਾਂਜੀ
ਇਹ ਪਚਾਸੀ ਹਜ਼ਾਰ ਚ ਪਹੁੰਚ ਹੋ ਜਾਣੀ ਹੈ। ਜਿਹੜਾ ਭਰਾ ਪਸੰਦ ਕਰੇ ਤਾਂ ਕੰਟੈਕਟ ਕਰ ਲਿਓ। ਸੋ ਕੀਮਤਾਂ ਦੱਸੋ ਜਿਹੜੀਆਂ ਉਹ ਤੁਸੀਂ ਵੀਡੀਓ ਦੇ ਵਿੱਚ, ਇਹ ਉਹ ਕੀਮਤਾਂ ਤੁਹਾਨੂੰ ਬਾਈ ਜੀ ਹੋਰੀ ਦੱਸ ਰਹੇ ਜਿਹੜੀਆਂ ਪਹੁੰਚ ਦੀਆਂ ਕੀਮਤਾਂ ਹੈ। ਤੁਸੀਂ ਇੱਥੋਂ ਜਿਹੜਾ ਇਹ ਪਸ਼ੂ ਇਸ ਭਾਅ 'ਚ ਖਰੀਦੋਗੇ ਤੇ ਤੁਹਾਡੇ ਘਰ ਤੱਕ ਜਿਹੜਾ ਉਹ ਪਸ਼ੂ ਉਸ ਹਿਸਾਬ ਤੇ ਪਹੁੰਚਣਾ, ਉਸੇ ਰੇਟ ਤੇ, ਕਿਰਾਇਆ ਵੱਖਰਾ ਨਹੀਂ ਪਊਗਾ।
ਹਾਂਜੀ ਹਾਂਜੀ, ਕਿਰਾਇਆ ਨਹੀਂ ਵੱਖਰਾ ਪਊਗਾ।
ਇਦੋਂ ਅੱਗੇ ਚਾਰ ਨੰਬਰ ਤੇ ਗਾਂ ਤੁਹਾਨੂੰ ਦਿਖਾਉਣੇ ਆ। ਮਨਜੀਤ ਬਾਈ, ਇਹ ਗੱਭਣ ਹੈ ਹਜੇ?
ਹਾਂਜੀ, ਇਹ ਗੱਭਣ ਹੈ ਜੀ, ਇਹ ਦਸ ਬਾਰਾਂ ਦਿਨ ਅਜੇ ਪਏ ਆ ਸੂਣ ਚ।
ਠੀਕ ਹੈ, ਦਸ ਬਾਰਾਂ ਦਿਨ ਹਜੇ ਪਏ ਆ।
ਹਾਂਜੀ, ਬਾਕੀ ਥਣ ਥੁਣ ਬਹੁਤ ਸੋਹਣਾ ਲੱਗਿਆ, ਠੰਡੀ ਵੱਛੀ ਹੈ।
ਠੀਕ ਹੈ, ਕੀ ਕੀਮਤ ਰਹਿਣੀ ਬਾਈ?
ਇਹ ਬਾਨਵੇਂ ਹਜ਼ਾਰ ਦੀ ਪਹੁੰਚ ਕਰਾ ਦਾਂਗੇ ਜੀ।
ਠੀਕ ਹੈ, ਖੋਲ ਨਹੀਂ ਬਾਈ। ਅੱਛਾ ਮਨਜੀਤ ਬਾਈ, ਪੰਜਾਬ 'ਚ ਗਾਵਾਂ ਜਾਂਦੀਆਂ ਹੋਣਗੀਆਂ, ਉੱਥੋਂ ਦੇ ਮਾਹੌਲ ਦੇ ਵਿੱਚ ਗਾਵਾਂ ਕਾਮਯਾਬ ਰਹਿੰਦੀਆਂ ਇੱਥੋਂ ਜਾ ਕੇ ਆਪਣੇ?
ਬਿਲਕੁਲ ਕਾਮਯਾਬ ਰਹਿੰਦੀਆਂ ਜੀ।
ਠੀਕ ਹੈ,
ਹਾਂਜੀ, ਆਪਣੀ ਗਾਂ ਆਲ ਇੰਡੀਆ ਕਿਤੇ ਹੀ ਲੈ ਜਾਓ।
ਠੀਕ ਹੈ।
ਹਾਂਜੀ,
ਸੋ ਦੋਸਤੋ ਖਰੀਦ ਬਾਈ ਕਹਿੰਦਾ ਵੀ ਇਸ ਏਰੀਏ 'ਚੋਂ ਇੱਦੀ ਇੱਕ ਪਰਖ ਨਾਲ ਕੀਤੀ ਜਾਂਦੀ ਹੈ ਵੀ ਆਲ ਇੰਡੀਆ 'ਚ ਗਾਂ ਜਿੱਥੇ ਮਰਜ਼ੀ ਲੈ ਜਾਓ ਉੱਥੇ ਹੀ ਕਾਮਯਾਬ ਰਹਿੰਦੀ ਹੈ।
ਮੀਡੀਅਮ ਹਾਈਟ 'ਚ ਸਟਰਕਚਰ ਬੜਾ ਸੋਹਣਾ, ਜਿਹਨੇ ਘਰੇ ਦੁੱਧ ਚੋਣ ਨੂੰ ਗਾਂ ਲੈਣੀ ਹੈ ਤਾਂ ਢਾਂਚਾ ਚੰਗਾ ਹੈ। ਥਣ ਇਹਦਾ ਵੀ ਹੱਥੀਂ ਚਵਾਈ ਵਾਲਾ ਹੈ।
ਦੁੱਧ ਵੀ ਆਰਾਮ ਨਾਲ ਪੱਚੀ ਛੱਬੀ ਕਿਲੋ ਦੇ ਦੂਗੀ ਮੌਜ ਨਾਲ ਹੀ।
ਠੀਕ ਹੈ, ਇਹਦੀ ਆਪਾਂ ਪਹੁੰਚ ਬਾਨਵੇਂ ਚ ਬੋਲੇ।
ਹਾਂਜੀ, ਇਹਦੀ ਬਾਨਵੇਂ ਹਜ਼ਾਰ ਚ ਪਹੁੰਚ ਕਰਾ ਦਾਂਗੇ ਜੀ।
ਠੀਕ ਹੈ, ਬਾਨਵੇਂ ਹਜ਼ਾਰ ਚ ਦੋਸਤੋ ਪਹੁੰਚ ਹੋਊਗੀ। ਇਹ ਤੋਂ ਅੱਗੇ ਇੱਕ ਹੋਰ ਗਾਂ ਬਾਈ ਖੋਲੂਗਾ, ਪੰਜ ਨੰਬਰ ਦੇ ਉੱਤੇ ਗਾਂ ਬਾਈ।
ਇਹ ਵੀ ਅਜੇ ਦਸ ਬਾਰਾਂ ਦਿਨ ਲੈਂਦੀ ਹੈ ਜੀ।
ਠੀਕ ਹੈ,
ਵੱਛੀ ਬਹੁਤ ਸੁਥਰੀ ਆ, ਮੂੰਹ ਛੇ ਦੰਦ ਆ, ਦੂਜੇ ਸੂਗੀ ਜੀ।
ਰੇਟ ਇਹਦਾ ਕੀ ਰਹਿਣਾ?
ਰੇਟ ਇਹ ਪਚਾਸੀ ਹਜ਼ਾਰ ਦੀ ਪਹੁੰਚ ਕਰਾ ਦਾਂਗੇ ਜੀ।
ਖੋਲੀ ਬਾਈ ਨੂੰ। ਦੋਸਤੋ ਦੇਖੋ, ਇੱਕ ਚੀਜ਼ ਤਾਂ ਮੈਂ ਜੋ ਨੋਟ ਕਰ ਰਿਹਾ, ਤੁਸੀਂ ਦੇਖੋ ਹਵਾਨੇ, ਜਿਵੇਂ ਹੁਣ ਇਸ ਗਾਂ ਦਾ ਹਵਾਨਾ ਵੀ ਦੇਖੋਗੇ, ਜਿਵੇਂ ਜਿਵੇਂ ਭਰੂਗੀ ਤੇ ਥਣ ਪਿੱਛੋਂ ਬਿੱਥੀ ਪਾਉਂਦੀ ਜਾਊਗੀ।
ਹਾਂਜੀ,
ਥਣ ਸੋਹਣੇ ਆ ਤੇ ਹਵਾਨਾ ਘੱਟ ਵਾਲਾ ਹੈ, ਢਾਂਚਾ ਵੀ ਸੋਹਣਾ ਹੈ। ਪਚਾਸੀ ਦੀ ਪਹੁੰਚ ਹੈ।
ਇੱਧਰ
ਹੁਣ ਕਿਰਾਇਆ ਜਿਹੜਾ ਤੁਹਾਡੇ ਦਿਮਾਗ 'ਚੋਂ ਇੱਕ ਗੱਲ ਤਾਂ ਨਿਕਲ ਗਈ ਹੋਣੀ ਹੈ ਵੀ ਜੇ ਆਪਾਂ ਰਾਜਸਥਾਨ ਤੋਂ ਗਾਂ ਖਰੀਦਦੇ ਹਾਂ ਜਾਂ ਗੰਗਾ ਨਗਰ ਤੋਂ ਖਰੀਦਾਂਗੇ, ਕਈ ਵਾਰ ਇਹ ਸੋਚਦੇ ਆ ਵੀ ਯਾਰ ਕਿਰਾਇਆ ਹੀ ਉੱਤੇ ਬਹੁਤ ਪੈ ਜਾਣਾ, ਪਰ ਇਹ ਰੇਟ ਘਰ ਦੀ ਪਹੁੰਚ ਵਾਲੇ ਬਾਈ ਨੇ ਦੱਸੇ ਆ, ਤਾਂ ਤੁਹਾਨੂੰ ਕਿਰਾਇਆ ਨਹੀਂ ਸੋਚਣ ਦੀ ਲੋੜ, ਤੁਸੀਂ ਸਿਰਫ ਪਸ਼ੂ ਪਾਸ ਕਰਨ ਆਉਣਾ ਵੀ ਇਹ ਪਚਾਸੀ ਹਜ਼ਾਰ 'ਚ ਤੁਹਾਡੇ ਘਰੇ ਪਹੁੰਚਦੀ ਹੈ ਗਾਂ ਤਾਂ ਤੁਹਾਨੂੰ ਕਿਵੇਂ ਰਹੂਗੀ। ਸੋਹਣਾ ਹਵਾਨਾ ਦੱਸੋ, ਤੇ ਅੱਗੋਂ ਵੀ ਹਵਾਨਾ ਚੰਗਾ, ਇਕੱਲਾ ਪਛਾਣ ਨੂੰ ਨਹੀਂ, ਅਗਾੜੀ ਵੀ ਸੋਹਣੀ।
ਦੁੱਧ ਵੀ ਪੱਚੀ ਛੱਬੀ ਕਿਲੋ ਬਾਈ ਜੀ ਆਰਾਮ ਨਾਲ ਹੀ ਦੇ ਦੇਣਾ ਨੇ।
ਸੋ ਇਹ ਵੀ ਹੈ ਮੀਡੀਅਮ ਹਾਈਟ 'ਚ, ਪਰ ਚੰਗੀ ਵੈੜ ਆ। ਦੱਸੋ ਤੁਸੀਂ ਢਾਂਚਾ ਦੇਖੋ ਇਹਦਾ, ਹਵਾਨਾ ਬੜਾ ਸੋਹਣਾ, ਅੱਗੋਂ ਵੀ ਤੇ ਪਛਾਣ ਨੂੰ ਵੀ ਹਵਾਨਾ ਚੰਗਾ। ਪਚਾਸੀ ਹਜ਼ਾਰ ਚ ਪਹੁੰਚ ਹੋਣੀ ਹੈ ਇਸ ਗਾਂ ਦੀ। ਇਹਦੋਂ ਅੱਗੇ ਥੋੜੀ ਕੱਚੀ ਗਾਂ ਹੈ ਹਜੇ ਬਾਈ।
ਹਾਂਜੀ, ਇਹਦੇ ਬਾਈ ਜੀ ਵੀਹ ਦਿਨ ਪਏ ਪੂਰੇ।
ਠੀਕ ਹੈ, ਸੂਆ ਇਹਦਾ ਕਿੰਨਾ ਹੋਊ?
ਹਾਂਜੀ, ਦੂਜੇ ਸੂਗੀ ਜੀ, ਤੇ ਪਹਿਲਾਂ ਨੇ ਦੁੱਧ ਦਿੱਤਾ ਜੀ ਪੱਚੀ ਕਿਲੋ।
ਹੂੰ, ਇਹਦਾ ਰੇਟ ਕੀ ਰਹਿਣਾ ਮਨਜੀਤ ਬਾਈ?
ਰੇਟ ਇਹਦਾ ਇੱਕ ਲੱਖ ਦੋ ਹਜ਼ਾਰ ਦੀ ਪਹੁੰਚ ਕਰਾਵਾਂਗੇ ਜੀ।
ਠੀਕ ਹੈ, ਖੋਲੀ ਬਾਈ। ਇੱਕ ਲੱਖ ਤੇ ਦੋ ਹਜ਼ਾਰ ਚ ਹਜੇ ਵੀਹ ਦਿਨ ਬਾਕੀ ਹੈ।
ਹਾਂ, ਵੀਹ ਦਿਨ ਪਏ ਜੀ ਪੂਰੇ।
ਹੂੰ,
ਦੁੱਧ ਆਰਾਮ ਨਾਲ ਤੀਹ ਬੱਤੀ ਕਿਲੋ ਵੱਛੀ ਨੇ ਦੇ ਦੇਣਾ।
ਠੀਕ ਹੈ। ਸੋ ਦੁੱਧ ਦੱਸੋ ਆਸ ਬੜੇ ਚੰਗੇ ਦੀ ਹੈ। ਹਵਾਨਾ ਇਹਦਾ ਵੀ ਫਿਕਸ ਰਹੂਗਾ ਤੇ ਚਾਰੇ ਥਣ ਸੋਹਣੇ ਸਾਈਜ਼ ਦੇ ਹੈ। ਢਾਂਚਾ ਤੁਸੀਂ ਦੇਖ ਲਓ, ਹਜੇ ਵੀਹ ਦਿਨ ਪਏ ਆ ਤਾਂ ਟਰਾਂਜੀਸ਼ਨ ਫੀਡ ਵਗੈਰਾ ਇਹਨੂੰ ਤੁਸੀਂ ਪਾ ਕੇ ਤਿਆਰ ਚੰਗੀ ਕਰ ਸਕਦੇ ਹੋ।
ਵੱਛੀ ਦੀ ਨਸਲ ਨੁਸਲ ਬਹੁਤ ਆ ਜੀ, ਥਣ ਥੁਣੇ ਬਹੁਤ ਸੋਹਣਾ ਲੱਗਿਆ, ਬਹੁਤ ਤਿਆਰ ਹੋਣਾ ਇਹ ਤਾਂ, ਕੱਚੀ ਹੈ।
ਹੂੰ, ਤੁਰਦੀ ਤੋਂ ਹਵਾਨੇ ਦਾ ਰੁੱਖ ਪਤਾ ਲੱਗਦਾ ਹੈ, ਇੱਕ ਤਾਂ ਫਿਕਸ ਰੱਖੂਗੀ ਹਵਾਨਾ, ਇੱਕ ਹੋਊ ਘੱਟ ਵਾਲਾ ਹਵਾਨਾ ਬਿਲਕੁਲ।
ਹਾਂਜੀ ਹਾਂਜੀ,
ਇਹ ਤੋਂ ਬਾਅਦ ਚ ਤੁਹਾਨੂੰ ਇੱਕ ਹੋਰ ਵੈੜ ਦਿਖਾਉਣੇ ਆ, ਇਹਦੀ ਤਿਆਰੀ ਚੰਗੀ ਫੜੀ ਵੀ ਹੈ। ਕਿੰਨਵਾਂ ਸੂਆ ਸੂਣ ਲੱਗੀ ਹੈ ਬਾਈ?
ਇਹ ਪਹਿਲੇ ਸੂਗੀ ਜੀ,
ਕਿੰਨੇ ਦਿਨ ਲੈ ਸਕਦੀ ਹੈ ਅੰਦਾਜ਼ਾ?
ਇਹ ਦਿਨ ਪੰਜ ਸੱਤ ਲੈ ਜੂਗੀ।
ਕੀ ਕੀਮਤ ਚ ਪਹੁੰਚ ਹੋਊਗੀ ਇਹਦੀ ਬਾਈ?
ਇਹਦੀ ਆਪਾਂ ਪਚਾਸੀ ਹਜ਼ਾਰ ਚ ਪਹੁੰਚ ਕਰ ਦਾਂਗੇ ਜੀ।
ਠੀਕ ਹੈ,
ਹਾਂਜੀ, ਖੋਲੇ ਬੇਟਾ।
ਪਚਾਸੀ ਚ ਪਹੁੰਚ ਹੋ ਜਾਣੀ ਹੈ।
ਬਾਕੀ ਵੱਛੀ ਠੰਡੀ ਠੁੰਡੀ ਬਹੁਤ ਹੈ ਜੀ, ਤੇ ਕੋਈ ਐ ਨਹੀਂ ਗੀ, ਦੁੱਧ ਵੀ ਆਰਾਮ ਨਾਲ ਹੀ ਚੌਵੀ ਪੱਚੀ ਕਿਲੋ ਤਾਂ ਇਹ ਵੀ ਦੇ ਦੂਗੀ।
ਹੂੰ ਠੀਕ ਹੈ, ਸਹੀ।
ਹਾਂਜੀ, ਅਜੇ ਸਾਲ ਸੂਲ ਬਹੁਤ ਪਏ, ਵੱਛੀ ਨੇ ਭਰਨਾ ਬਹੁਤ ਹੈ।
ਹੂੰ ਸੋ ਵੈਸੇ ਦੋਸਤੋ ਬਾਈ ਮਨਜੀਤ ਦੀਆਂ ਵੀਡੀਓ ਜਿਹੜੀਆਂ ਉਹ ਹਿੰਦੀ ਦੇ ਵਿੱਚ ਆਉਂਦੀਆਂ, ਅੱਜ ਇਹ ਭਰਾ ਕਿਉਂਕਿ ਪੰਜਾਬੀ ਭਰਾ ਤਾਂ ਪੰਜਾਬੀ ਦੇ ਵਿੱਚ ਹੀ ਗੱਲ ਕਰਕੇ ਆਪਾਂ ਪਹਿਲੀ ਵੀਡੀਓ ਬਾਈ ਕੋਲੋਂ ਬਣਾ ਰਹੇ ਹਾਂ। ਪਚਾਸੀ ਹਜ਼ਾਰ ਚ ਪਹਿਲਣ ਵੈੜ ਦੀ ਪਹੁੰਚ ਹੋ ਜਾਣੀ ਹੈ। ਹਵਾਨੇ ਦੀ ਤਿਆਰੀ ਚੰਗੀ ਦਿਸਦੀ ਹੈ, ਅੱਗੇ ਨੂੰ ਵੀ ਹਵਾਨਾ ਚੰਗਾ, ਪਿਛਾਂਹ ਨੂੰ ਵੀ ਹਵਾਨਾ ਚੰਗਾ, ਹਾਈਟ ਮੀਡੀਅਮ ਹੈ। ਬਾਕੀ ਜੱਜਮੈਂਟ ਤੁਸੀਂ ਇਸ ਪੱਖ ਤੋਂ ਵੀ ਕਰ ਲਓਗੇ ਵੀ ਸਾਹਮਣੇ ਜਿਹੜਾ ਵੀਰ ਤੋਰ ਕੇ ਵਿਖਾ ਰਿਹਾ ਪਸ਼ੂ ਤੇ ਸਾਰੇ ਪਸ਼ੂਆਂ ਨੂੰ ਇੱਕੋ ਹੀ ਭਰਾ ਤੋਰੂਗਾ। ਬਾਕੀ ਮੌਸਮ ਇਦਾਂ ਦਾ ਹੁਣ ਆਉਣ ਵਾਲਾ ਦੋਸਤੋ, ਜੇ ਤੁਸੀਂ ਕੋਈ ਭਰਾ ਸ਼ੌਂਕ ਰੱਖਦਾ।
ਦੁੱਧ ਆਰਾਮ ਨਾਲ ਹੀ ਦੇ ਦੇਣਾ ਇਹਨੇ ਪੱਚੀ ਛੱਬੀ ਕਿਲੋ। ਵੱਛੀ ਨਸਲ ਦੀ ਬਹੁਤ ਚੰਗੀ ਹੈ ਤੇ ਥਣ ਹਵਾਨਾ ਵੀ ਬਹੁਤ ਚੰਗਾ।
ਹੂੰ ਸਹੀ ਹੈ, ਤਿਆਰੀ ਦੋਸਤੋ ਚੰਗੀ ਫੜੀ ਵੀ ਹੈ, ਪਚਾਸੀ ਚ ਪਹੁੰਚ ਹੋ ਜਾਣੀ ਹੈ।
ਹਾਂਜੀ
ਮੈਂ ਇਹ ਕਹਿ ਰਿਹਾ ਸੀ ਵੀ ਤੁਸੀਂ ਘੁੰਮਣ ਦੇ ਬਹਾਨੇ ਵੀ ਇਸ ਸਾਈਡ ਨੂੰ ਵਿਜ਼ਿਟ ਕਰ ਸਕਦੇ ਹੋ।
ਹਾਂਜੀ, ਪਚਾਸੀ ਹਜ਼ਾਰ।
ਅੱਗੇ ਜੇ ਕੋਈ ਵੀਰ ਘੁੰਮਣ ਜਾਣਾ ਚਾਹੁੰਦਾ ਤਾਂ ਤੁਸੀਂ ਜ਼ਰੂਰ ਭਰਾ ਕੋਲ ਇੱਥੋਂ ਪਸ਼ੂ ਦੇਖ ਕੇ ਲਿਜਾ ਸਕਦੇ ਹੋ ਨਾਲ। ਬਾਈ ਜਿਹੜੀ ਇਹ ਗਾਂ ਇਦੋਂ।
ਇਹ ਵੈੜ ਦੂਜੇ ਸੂਗੀ, ਅਜੇ ਪੰਜ ਸੱਤ ਦਿਨ ਲੈ ਲੂਗੀ।
ਹੂੰ ਠੀਕ ਹੈ, ਕੀ ਕੀਮਤ 'ਚ ਪਹੁੰਚ ਹੋਣੀ ਹੈ ਇਹਦੀ?
ਹਾਂਜੀ, ਇਹ ਵੀ ਪਚਾਸੀ ਹਜ਼ਾਰ ਚ ਪਹੁੰਚ ਕਰਾ ਦਾਂਗੇ ਜੀ।
ਠੀਕ ਹੈ, ਖੋਲੀ ਬਈ।
ਹਾਂਜੀ,
ਪਚਾਸੀ ਹਜ਼ਾਰ 'ਚ ਦੋਸਤੋ ਇਹਦੀ ਪਹੁੰਚ ਹੋਣੀ ਹੈ।
ਦੇਣਾ ਇਹ ਪੰਜ ਸੱਤ ਲੈ ਜਾਣੇ, ਵੱਛੀ ਚੰਗੀ ਹੈ।
ਠੀਕ ਹੈ, ਸਿੱਧੀ ਤੇ ਇਧਰ ਨੂੰ ਉਤਾਰ ਦੇ ਬਈ। ਥਣ ਇਹਦੇ ਵੀ ਹੱਥੀਂ ਚਵਾਈ ਵਾਲੇ ਆ, ਪਚਾਸੀ 'ਚ ਹੀ ਪਹੁੰਚ ਇਹਦੀ ਆ। ਹਵਾਨਾ ਅੱਗੋਂ ਤੇ ਪਿਛਾਂਹ ਨੂੰ ਚੰਗਾ ਦਿਸਦਾ, ਬਾਕੀ ਤਿਆਰ ਹਜੇ ਪੰਜ ਸੱਤ ਦਿਨ ਇਹਨੇ ਲੈ ਜਾਣੇ ਆ ਤਾਂ ਉਹਦੇ 'ਚ ਗਾਂ ਜਿਹੜੀ ਉਹ ਸੋਹਣੀ ਤਿਆਰ ਹੋ ਜੂਗੀ, ਢਾਂਚਾ ਵੀ ਸੋਹਣਾ ਹੈ। ਪਚਾਸੀ ਹਜ਼ਾਰ 'ਚ ਇਹਦੀ ਪਹੁੰਚ ਬਾਈ ਕਹਿੰਦਾ ਵੀ ਘਰ ਤੱਕ ਦੀ ਕਰ ਦਿਆਂਗੇ। ਹਵਾਨਾ ਫੇਰ ਦੇਖੋ ਬੈਠ ਦਾ ਦੱਸੋ, ਇਹਦਾ ਇਕੱਲਾ ਹਵਾਨਾ ਪਿਛਾਂਹ ਨੂੰ ਨਹੀਂ, ਨਾਲ ਤੁਸੀਂ ਅੱਗੇ ਨੂੰ ਵੀ ਹਵਾਨਾ ਦੇਖੋਗੇ, ਹਵਾਨੇ ਤੇ ਨਾੜਾਂ ਦੇਖੋਗੇ, ਉਹ ਵੀ ਚੰਗੀਆਂ ਦਿਸਣਗੀਆਂ ਤੁਹਾਨੂੰ। ਇੱਥੋਂ ਥਣ ਤਾਂ ਚਾਰੇ ਕਲੀਅਰ ਦਿਸਦੇ ਆ। ਇੱਕ ਹੋਰ ਗਾਂ ਇਦੋਂ ਅੱਗੇ।
ਇਹ ਦੂਜੇ ਸੂਗੀ ਜੀ, ਪਹਿਲਾਂ ਨੇ ਦਿੱਤਾ ਜੀ ਚੌਵੀ ਪੱਚੀ ਲੀਟਰ ਦੁੱਧ, ਅਜੇ ਕੱਚੀ ਹੈ ਜੀ ਪੰਦਰਾਂ ਦਿਨ।
ਹੂੰ ਠੀਕ ਹੈ ਬਾਈ, ਰੇਟ ਕੀ ਰਹਿਣਾ ਬਾਈ ਇਹਦਾ?
ਰੇਟ ਇਹ ਸਤਾਸੀ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ।
ਠੀਕ ਹੈ, ਖੋਲ ਦੀ ਮੈਂ।
ਹਾਂਜੀ, ਖੋਲ ਕੇ ਤੋਰ ਦੇ ਬੇਟਾ।
ਸਤਾਸੀ ਹਜ਼ਾਰ ਦੀ ਪਹੁੰਚ ਹੋਊਗੀ। ਤਿਆਰੀ ਫੜਦੀ ਆਉਂਦੀ ਹੈ ਗਾਂ, ਥਣ ਇਹਦੇ ਵੀ ਹੱਥੀਂ ਚਵਾਈ ਵਾਲੇ ਆ।
ਦੁੱਧ ਆਰਾਮ ਨਾਲ ਸਤਾਈ ਅਠਾਈ ਕਿਲੋ ਇਹਨੇ ਦੇ ਦੇਣਾ ਜੀ।
ਠੀਕ ਹੈ,
ਵੱਛੀ ਥਣ ਥੁਣ ਬਹੁਤ ਸੋਹਣਾ ਲੱਗਿਆ, ਮੂੰਹ ਵੀ ਛੇ ਦੰਦ ਹੀ ਹੈ।
ਠੀਕ ਹੈ, ਕਮਾਲ ਆ ਬਾਈ। ਸੋ ਦੋਸਤੋ ਇਹ ਸਤਾਸੀ ਹਜ਼ਾਰ ਦੀ ਪਹੁੰਚ ਹੋਊਗੀ ਇਸ ਗਾਂ ਦੀ।
ਇਹ ਤੋਂ ਅੱਗੇ ਇੱਕ ਗਾਂ, ਇਹ ਸੂਈ ਵੀ ਹੈ ਗਾਂ?
ਇਹ ਗਾਂ ਸੂਈ ਹੋਈ ਹੈ ਜੀ, ਦੁੱਧ ਇਹਦੇ ਸਤਾਰਾਂ ਅਠਾਰਾਂ ਕਿਲੋ ਹੁਣ ਤਿਆਰ ਹੈ ਜਮਾਂ।
ਹੂੰ, ਠੀਕ ਹੈ।
ਹਾਂ, ਦੂਜਾ ਸੂਆ, ਇਹ ਸੱਤਰ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ।
ਇਹਦਾ ਰੇਟ ਕੀ ਰਹਿਣਾ ਬਾਈ? ਹੂੰ, ਠੀਕ ਹੈ, ਤੋਰੀ ਬਾਈ।
ਹਾਂਜੀ,
ਸੱਤਰ ਹਜ਼ਾਰ ਦੀ ਪਹੁੰਚ ਦੋਸਤੋ ਤੇ ਸਤਾਰਾਂ ਅਠਾਰਾਂ ਲੀਟਰਾਂ ਨੂੰ ਇਸ ਟਾਈਮ ਦੁੱਧ ਹਾਜ਼ਰ ਹੈ।
ਜਮਾਂ ਤਿਆਰ ਹੈ, ਅਗਲਾ ਦੋ ਟਾਈਮ ਆ ਕੇ ਚੋ ਸਕਦਾ ਹੈ।
ਠੀਕ ਹੈ,
ਉਹ ਜਾਂ ਦੁੱਧ ਦੱਸਾਂਗੇ ਜਿਹੜਾ ਦੋ ਟਾਈਮ ਅਗਲਾ ਚੋ ਲਿਆ ਕੇ।
ਠੀਕ ਹੈ ਬਾਈ,
ਥੋੜਾ ਬੱਚੇ ਦਾ ਜ਼ਿਆਦਾ ਕਰਦੀ ਹੈ।
ਠੀਕ ਹੈ। ਸੋ ਦੋਸਤੋ ਸੱਤਰ ਹਜ਼ਾਰ 'ਚ ਇਸ ਗਾਂ ਦੀ ਪਹੁੰਚ ਹੋਣੀ ਹੈ। ਥਾਣ ਇਹਦੇ ਵੀ ਹੱਥੀ ਚਵਾਈ ਵਾਲੇ।
ਦੋ ਸਤਾਰਾਂ ਅਠਾਰਾਂ ਕਿਲੋ ਜਮਾਂ ਤਿਆਰ ਹੈ ਜੀ, ਹੁਣ ਦੋ ਟਾਈਮ ਅਗਲਾ ਆ ਕੇ ਨਾ ਚੋ ਕੇ ਲੈ ਜੇ।
ਠੀਕ ਹੈ, ਠੀਕ ਹੈ ਬਾਈ, ਜਾਵਣ ਦੇ ਬੱਚੇ ਤੇ ਬਾਈ, ਕੋਈ ਗੱਲ ਨਹੀਂ। ਸੋ ਇਹ ਦੋਸਤੋ ਬੱਚੇ ਦੀ ਖਿੱਚ ਕਰ ਰਹੀ ਹੈ ਗਾਂ ਕਿਉਂਕਿ ਸੂਈ ਸਵਾਈ ਹੈ। ਇਹਦੇ ਬਾਅਦ 'ਚ ਦੋ ਗਾਵਾਂ ਹੋਰ ਤੁਹਾਨੂੰ ਦਿਖਾਉਣੇ ਆ, ਫਿਰ ਮੱਝ ਤੇ ਇੱਕ ਝੋਟਾ ਜਿਹੜਾ ਬਾਈ ਕੋਲ ਹੈ ਉਹ ਦਿਖਾਵਾਂਗੇ। ਆ ਜਿਹੜੀ ਸਾਹਮਣੇ ਗਾਂ ਬਾਈ ਹੁਣ ਇਹ ਤੋਂ ਬਾਅਦ ਚ ਰਹਿ ਗਈ।
ਇਹ ਬਾਈ ਜੀ ਪਹਿਲਾਂ ਨੇ ਤੀਹ ਲੀਟਰ ਦੁੱਧ ਦਿੱਤਾ ਹੈ ਵੈੜ ਨੇ।
ਠੀਕ ਹੈ, ਠੀਕ ਹੈ।
ਹਾਂਜੀ, ਇਹ ਦੂਜੇ ਸੂਗੀ ਤੇ ਦੁੱਧ ਆਰਾਮ ਨਾਲ ਪੈਂਤੀ ਛੱਤੀ ਕਿਲੋ ਦੇ ਦੂਗੀ।
ਹੂੰ, ਕਿੰਨਾ ਟਾਈਮ ਲੈ ਜੂ ਹਜੇ?
ਇਹਦੇ ਵੀਹ ਦਿਨ ਪਏ ਵੀਰ ਜੀ ਅਜੇ, ਪੂਰੇ ਵੀਹ ਦਿਨ ਵੱਛੀ ਨੇ ਲੈ ਜਾਣੇ ਤੇ ਵੱਛੀ ਭਰਨੀ ਭੁਰਨੀ ਬਹੁਤ ਹੈ ਜੀ।
ਠੀਕ ਹੈ, ਵੀਹ ਦਿਨ ਪਏ ਆ। ਹੂੰ, ਕੀ ਭਾਅ ਚ ਪਹੁੰਚ ਹੋਣੀ ਹੈ ਇਹਦੀ?
ਇਹ ਇੱਕ ਲੱਖ ਵੀਹ ਹਜ਼ਾਰ ਦੀ ਪਹੁੰਚ ਕਰਾ ਦਾਂਗੇ ਜੀ।
ਇੱਕ ਵੀਹ ਦੀ।
ਹਾਂਜੀ,
ਠੀਕ ਹੈ, ਖੋਲੀ ਬਾਈ ਨੂੰ। ਇੱਕ ਲੱਖ ਤੇ ਵੀਹ ਹਜ਼ਾਰ ਚ ਦੋਸਤੋ ਪਹੁੰਚ ਹੋਊਗੀ। ਹਜੇ ਪੰਦਰਾਂ ਤੋਂ ਵੀਹ ਦਿਨ ਇਹ ਲੈਂਦੀ ਹੈ। ਹਵਾਨਾ ਇਹਨੇ ਢਿੱਲਾ ਛੱਡਣਾ ਸ਼ੁਰੂ ਕਰਤਾ ਹੈ, ਢਾਂਚਾ ਉੱਤੋਂ ਚੌੜਾ ਹੈ, ਉਧਰ ਨੂੰ ਲੈ ਜਾ।
ਬਹੁਤ ਵੱਡੀ ਵੱਛੀ ਹੈ ਜੀ।
ਸੋ ਫੁੱਲ ਹਾਈਟ ਲੈਂਥ ਵਾਲੀ ਵਹਿੜ ਆ ਦੋਸਤੋ, ਹਜੇ ਕੱਚੀ ਹੈ।
ਇਹ ਥੋੜਾ ਧੱਕਾ ਕਰਦੀ ਹੈ ਨਾ, ਤਾਂ ਕਰਕੇ ਖੁੱਲਦਾ ਸੀ।
ਹੂੰ, ਕੋਈ ਗੱਲ ਨਹੀਂ। ਸੋ ਲਿਆ ਬਾਈ ਕਮਾਲਾ।
ਲਿਆ ਬੇਟਾ,
ਇੱਕ ਲੱਖ ਤੇ ਵੀਹ ਹਜ਼ਾਰ ਕੀਮਤ ਦੇ ਵਿੱਚ ਇਹ ਤੁਹਾਡੇ ਘਰ ਤੱਕ ਪਹੁੰਚਣੀ ਹੈ।
ਦੁੱਧ ਆਰਾਮ ਨਾਲ ਪੈਂਤੀ ਛੱਤੀ ਕਿਲੋ ਵੈੜ ਨੇ ਆਰਾਮ ਨਾਲ ਦੇ ਦੇਣਾ ਜੀ।
ਠੀਕ ਹੈ। ਇਦੋਂ ਅੱਗੇ ਮਨਜੀਤ ਬਾਈ ਇੱਕ ਲਾਸਟ ਉੱਤੇ ਗਾਂ ਦਿਖਾਉਣੇ ਆ, ਥੋੜੀ ਕ੍ਰਾਸ ਬਰੀਡ ਹੈ।
ਕਿਆ ਇਹ? ਹਾਂਜੀ ਬਾਈ ਜੀ, ਇਹ ਕ੍ਰੋਸ ਬਰੀਡ ਦੀ ਗਾਂ ਹੈ, ਸੂਗੀ ਤੀਜੇ ਜੀ ਇਹ।
ਹੂੰ, ਠੀਕ ਹੈ। ਕਿੰਨਾ ਚਿਰ ਲੈ ਜੂਗੀ?
ਦੋ ਅਜੇ ਦਿਨ ਪਏ ਦਸ ਬਾਰਾਂ ਦਿਨ ਪਏ ਇਹਦੇ।
ਕੀ ਕੀਮਤ 'ਚ ਜਾਊਗੀ ਬਾਈ ਇਹ?
ਇਹ ਪਚਾਨਵੇਂ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ।
ਠੀਕ ਹੈ, ਖੋਲੀ ਬਾਈ ਨੂੰ।
ਦੁੱਧ ਤਾਂ ਤੀਹ ਲੀਟਰ ਰੱਖਦੀ ਜੀ, ਐਤਕੀ ਬੱਤੀ ਦੇ ਤੇਤੀ ਦੇ ਦੇ ਆਰਾਮ ਨਾਲ ਦੇ ਦੂਗੀ।
ਠੀਕ ਹੈ, ਠੀਕ ਹੈ।
ਹਾਂ
ਸੋ ਵੱਡੇ ਕੱਦ ਕਾਠ ਦੀ ਇਹ ਕ੍ਰਾਸ ਬਰੀਡ ਹੈ, ਐਚ ਐਫ ਨਾਲ ਕ੍ਰਾਸ ਹੈ।
ਹਾਂਜੀ,
ਹਵਾਨਾ ਹੁਣ ਵੀ ਚੰਗਾ ਤਿਆਰ ਆ, ਪਰ ਹਜੇ ਦਿਨ ਇਹ ਲੈਂਦੀ ਹੈ ਸੂਣ ਦੇ ਵਿੱਚ।
ਦਸ ਬਾਰਾਂ ਦਿਨ ਆਰਾਮ ਨਾਲ ਲੈ ਜੂਗੀ, ਹੋ ਸਕਦਾ ਪੰਦਰਾਂ ਹੀ ਲੈ ਜੇ।
ਠੀਕ ਹੈ,
ਦੁੱਧ ਤਾਂ ਬੱਤੀ ਤੇਤੀ ਕਿਲੋ ਦੇ ਦੂਗੀ।
ਲਿਆ ਬਾਈ। ਸੋ ਪੰਜ ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ ਹੈ, ਤਾਂ ਇਹਦਾ ਮਤਲਬ ਪੂਰੇ ਪੰਜਾਬ 'ਚ ਤੁਸੀਂ ਕਿਸੇ ਵੀ ਕੋਨੇ 'ਚ ਬੈਠੇ ਹੋ ਤਾਂ ਤੁਹਾਡੇ ਤੱਕ ਗਾਂ ਇਸ ਰੇਟ ਤੇ ਪਹੁੰਚੂਗੀ ਜਿਹੜਾ ਰੇਟ ਬਾਈ ਨੇ ਇੱਥੇ ਮੰਗਿਆ, ਡਿਮਾਂਡ ਰੱਖੀ ਹੈ। ਬਾਕੀ ਤੁਸੀਂ ਇਸ ਭਰਾ ਨਾਲ ਗੱਲਬਾਤ ਕਰੋਗੇ, ਤੁਹਾਨੂੰ ਜੱਜਮੈਂਟ ਹੋ ਜੂਗੀ ਵੀ ਇਹਨਾਂ ਪਸ਼ੂਆਂ ਦੇ ਵਿੱਚੋਂ ਕੀ ਮਾਨ ਤਾਨ ਭਰਾ ਤੁਹਾਡਾ ਕਰਦਾ। ਪਹਿਲੀ ਵੀਡੀਓ ਹੈ ਤੇ ਹੁਣ ਤੁਹਾਨੂੰ ਦੋ ਜਿਹੜੇ ਉਹ ਮੱਝਾਂ ਵਾਲੇ ਪਾਸੇ ਤੋਂ ਇੱਕ ਝੋਟੀ ਤੇ ਇੱਕ ਕੱਟਾ ਜਿਹੜਾ ਉਹ ਦਿਖਾ ਦਿੰਨੇ ਆ।
ਗਾਵਾਂ ਤੁਸੀਂ ਦੇਖ ਲਈਆਂ, ਪਸ਼ੂ ਤੁਸੀਂ ਆਪਦੀ ਸਮਝ ਨਾਲ ਹੀ ਖਰੀਦੋਗੇ। ਨੰਬਰ ਜਿਹੜਾ ਉਹ ਸਕਰੀਨ ਉੱਤੇ ਲਗਾਤਾਰ ਵੀਰ ਦਾ ਚੱਲੀ ਜਾਂਦਾ। ਮਨਜੀਤ ਬਾਈ, ਜਿਹੜਾ ਇਹ ਕੱਟਾ ਆਪਾਂ ਵੇਚਣਾ, ਇਹ ਖਰੀਦਿਆ ਹੋਇਆ ਆਪਣਾ?
ਹਾਂਜੀ। ਹਾਂ, ਇਹ ਖਰੀਦਿਆ ਹੋਇਆ ਜੀ ਆਪਣਾ।
ਅੱਛਾ, ਦੰਦੋਂ ਕਿਵੇਂ ਬਾਈ ਇਹ?
ਹਾਂਜੀ, ਜਮਾਂ ਖੀਰਾ ਹੈ ਬਾਈ ਜੀ, ਜਮਾਂ ਜੀ।
ਕਨਫਰਮ ਖੀਰਾ ਹੈ?
ਦੰਦ ਪੱਟ ਕੇ ਦੇਖ ਲਓ, ਦਿਖਾ ਦੇ ਬੇਟਾ।
ਠੀਕ ਹੈ ਦੋਸਤੋ, ਦੰਦੋਂ ਖੀਰਾ, ਹਾਈਟ ਫੁੱਲ।
ਹਾਈਟ ਤਾਂ ਬਾਹਲਾ ਵੱਡੀ ਹੈ ਜੀ, ਹਾਈਟ ਦਾ
ਸਹੀ ਹੈ, ਹਾਈਟ ਵੀ ਤੇ ਤੁਸੀਂ ਕਨਫਰਮ ਖੀਰਾ ਚੈੱਕ ਕਰ ਲਓ। ਠੀਕ ਹੈ ਬਾਈ, ਓਕੇ ਓਕੇ। ਸੋ ਇਹ ਕਨਫਰਮ ਖੀਰਾ ਤੋਰਦੀ ਬਈ ਇਹਨੂੰ ਵੀ।
ਲਤੋਰ
ਇਹਦੇ ਤੁਸੀਂ ਪੁੜਿਆਂ ਦੀ ਬਣਾਵਟ ਵੀ ਦੇਖੋਗੇ, ਉਹ ਵੀ ਬੜੇ ਚੰਗੇ ਆ। ਬਾਈ ਕੋਈ ਰਿਕਾਰਡ ਇਹਦਾ ਆਪਾਂ ਨੂੰ ਪਤਾ ਹੋਵੇ?
ਰਿਕਾਰਡ ਬਾਈ ਬਾਈ ਤੇਈ ਕਿਲੋ ਦੁੱਧ ਹੈ ਇਹਦੀ ਮਾਂ ਥੱਲੇ।
ਠੀਕ ਹੈ, ਤੇ ਠੀਕ ਹੈ, ਇਹ ਹੈ ਕਿਹੜੇ ਸਾਨ ਦਾ ਬੱਚਾ ਹੈ?
ਹਾਂਜੀ, ਆਪਣੇ ਲਿਹਾਜੀ ਬੰਦੇ ਤੋਂ ਹੀ ਲਿਆ ਆਪਾਂ। ਹਾਂਜੀ, ਇਹ ਸੀਮਨ ਹੀ ਰਖਾਇਆ ਜੀ, ਹੁਣ ਆਪਾਂ ਐਵੇਂ ਪੁੱਛਿਆ ਨੀ ਹੁਣ ਕਿਹੜਾ ਰਖਾਇਆ।
ਠੀਕ ਹੈ, ਇੱਥੋਂ ਹੀ ਕਮਾਲਾ ਬਾਈ।
ਹਾਂਜੀ,
ਸੋ ਦੋਸਤੋ, ਇਹਦੇ ਫਾਦਰ ਦਾ ਨਾਂ ਨਹੀਂ ਪਤਾ। ਬਾਈ ਤੇਈ ਕਿਲੋ ਮਾਂ ਦਾ ਦੁੱਧ ਦਾ ਰਿਕਾਰਡ ਹੈ।
ਹਾਂ,
ਜਿਹਨੇ ਮੱਝਾਂ 'ਚ ਰੱਖਣਾ, ਇਹਦੀ ਡੀਲ ਡੋਲ ਦੇਖੋ ਤੁਸੀਂ, ਬੜਾ ਸੋਹਣਾ ਦਿਸਦਾ।
ਬਹੁਤ ਵੱਡਾ ਹੈ ਜੀ, ਹਨਾ।
ਸਹੀ ਹੈ। ਸੋ ਦੋਸਤੋ, ਹਜੇ ਖੀਰਾ
ਅਗਲਾ ਅਗਲਾ ਕਹਿ ਆਂਦਾ ਹਾਈਟ, ਇੰਨੀ ਹਾਈਟ ਖੀਰੇ ਕੱਟੇ ਦੀ ਹੁੰਦੀ ਨਹੀਂ ਆਮ।
ਛੇਤੀ ਹੁੰਦੀ ਨਹੀਂ। ਸਹੀ ਹੈ, ਹਾਂ ਦੋਸਤੋ, ਖੀਰਾ ਕੱਟਾ ਤੇ ਮੇਰੇ ਖਿਆਲ ਚ ਪੰਜ ਫੁੱਟ ਤੋਂ ਬਾਹਰ ਆਰਾਮ ਨਾਲ ਹਾਈਟ ਹੋਣੀ ਚਾਹੀਦੀ ਹੈ।
ਹਾਂਜੀ,
ਮਿਹਨਤੀ ਨਹੀਂ ਕੀਤੀ, ਪਰ ਬਹੁਤ ਵੱਡਾ ਦਿਸਦਾ। ਜਦੋਂ ਆਪ ਆ ਕੇ ਵੀ ਤੁਸੀਂ ਦੇਖੋਗੇ ਤਾਂ ਫੁੱਲ ਹਾਈਟ ਲੈਂਥ ਦਾ ਇਹ ਬੱਚਾ। ਹਜੇ ਖੀਰਾ, ਦੰਦ ਤੁਹਾਨੂੰ ਵੀਡੀਓ 'ਚ ਕਨਫਰਮ ਕਰਤੇ ਹੈ। ਪੂਛ 'ਚ ਮਸਾਂ ਹੇਠੋਂ ਚਾਰ ਕਵਾਲ ਜਿਹੜੇ ਵਾਈਟ ਹੈ, ਬਾਕੀ ਸਾਫ ਸੁਥਰਾ ਹੈ। ਜਿਹੜਾ ਭਰਾ ਖਰੀਦਣਾ ਚਾਹਵੇ ਤਾਂ ਤੁਸੀਂ ਕੰਟੈਕਟ ਕਰ ਸਕਦੇ ਹੋ। ਮਨਜੀਤ ਬਾਈ, ਇਹਦਾ ਰੇਟ ਕੀ ਰਹਿਣਾ?
ਇਹ ਪਚਾਨਵੇਂ ਹਜ਼ਾਰ ਦਾ ਦੇਵਾਂਗੇ ਜੀ।
ਪਚਾਨਵੇਂ ਹਜ਼ਾਰ। ਠੀਕ ਹੈ,
ਹਾਂਜੀ, ਘਰ ਪਹੁੰਚ ਕਰਾਵਾਂਗੇ ਪਚਾਨਵੇਂ ਹਜ਼ਾਰ ਦੀ।
ਠੀਕ ਹੈ ਬਾਈ। ਇੱਕ ਝੋਟੀ ਮਨਜੀਤ ਬਾਈ ਦਿਖਾ ਦਈਏ ਆਪਾਂ ਲਾਸਟ ਉੱਤੇ।
ਹਾਂਜੀ, ਇਹ ਦੋ ਦੰਦ ਕੱਟੀ ਹੈ ਵੀਰ ਜੀ।
ਕਿੰਨਵਾਂ ਸੂਆ ਸੂਈ ਹੈ? ਠੀਕ ਹੈ,
ਠੀਕ ਹੈ, ਹੁਣ ਇਹਦੇ ਬਾਰਾਂ ਕਿਲੋ ਦੁੱਧ ਜਮ੍ਹਾਂ ਤਿਆਰ ਹੈ।
ਅੱਜ ਸੂਈ ਨੂੰ ਦਿਨ ਕਿੰਨੇ ਹੋ ਗਏ ਹੋਣਗੇ?
ਇਹ ਸੂਈ ਨੂੰ ਦਸ ਬਾਰਾਂ ਦਿਨ ਹੋ ਗਏ ਜੀ ਇਹਨੂੰ।
ਇਹਦਾ ਰੇਟ ਕੀ ਰਹਿਣਾ ਬਾਈ?
ਇਹ ਇੱਕ ਲੱਖ ਪੱਚੀ ਹਜ਼ਾਰ ਦੀ ਪਹੁੰਚ ਕਰਾ ਦਾਂਗੇ ਜੀ।
ਠੀਕ ਹੈ, ਤੋਰੀ ਬਾਈ ਇਹਨੂੰ।
ਹਾਂਜੀ,
ਇੱਕ ਲੱਖ ਪੱਚੀ ਹਜ਼ਾਰ ਚ ਪਰ ਪੂਰੀ ਸਾਫ ਸੁਥਰੀ ਝੋਟੀ ਹੈ। ਜੋ ਤੁਰੂ ਹਵਾਨਾ ਤੁਹਾਨੂੰ ਉਦੋਂ ਕਲੀਅਰ ਦਿਸਣਾ ਇਹਦਾ, ਬਾਕੀ ਹੁਣ ਤੋਰਾਂਗੇ।
ਬਹੁਤ ਚੰਗੀ ਚੁ- ਚੁਆਈ ਚੁਈ ਬਾਹਲੀ ਚੰਗੀ ਲੱਗੀ ਹੈ ਜੀ, ਜਮ੍ਹਾਂ ਗਾਈਆਂ ਵਰਗੀ ਚੁਆਈ ਲੱਗੀ ਹੈ।
ਠੀਕ ਹੈ, ਬੱਚਾ ਦੋਸਤੋ ਇਹਦੇ ਨਾਲ ਵੀ ਕੱਟਾ, ਥਣ ਚਾਰੇ ਸੋਹਣੇ ਐ, ਦੋ ਦੰਦ ਹੈ, ਇੱਕ ਲੱਖ ਤੇ ਪੱਚੀ ਹਜ਼ਾਰ ਚ ਪਹੁੰਚ ਹੋ ਜੂ। ਇਹਦੀ ਵੀ ਹਾਈਟ ਸੋਹਣੀ ਹੈ, ਮਤਲਬ ਦੰਦਾਂ ਦੇ ਹਿਸਾਬ ਤੇ ਜੇ ਦੇਖਦੇ ਆ ਤਾਂ ਚੰਗਾ ਕੱਦ ਕਾਠ ਹੈ। ਹਵਾਨਾ ਬਹੁਤ ਸੋਹਣਾ ਦੋਸਤੋ, ਚਾਰੇ ਥਣ ਇੱਕੋ ਜਿਹੇ ਹੈ। ਢਾਂਚਾ ਤੁਸੀਂ ਝੋਟੀ ਦਾ ਦੇਖ ਹੀ ਰਹੇ ਹੋ। ਇੱਕ ਲੱਖ ਤੇ ਪੱਚੀ ਹਜ਼ਾਰ, ਸਵਾ ਲੱਖ ਦੇ ਵਿੱਚ ਇਹਦੀ ਪਹੁੰਚ ਹੋ ਜੂਗੀ।
ਹੁਣ ਇਹਦੇ ਬਾਰਾਂ ਕਿਲੋ ਦੁੱਧ ਜਮ੍ਹਾਂ ਤਿਆਰ ਹੈ ਜੀ, ਦੋ ਟਾਈਮ ਚੋਣ ਵਾਲਾ।
ਠੀਕ ਹੈ, ਠੀਕ ਹੈ, ਬਾਰਾਂ ਕਿਲੋ ਦੋਸਤੋ ਦੁੱਧ ਤਿਆਰ ਹੈ।
ਹਾਂਜੀ
ਅੱਛਾ ਮਨਜੀਤ ਬਾਈ, ਇੱਕ ਕੁਐਸਚਨ ਰਹਿ ਗਿਆ ਸੀ ਵੀ ਜਿਵੇਂ ਕੋਈ ਭਰਾ ਦੂਰ ਤੋਂ ਆਉਂਦਾ ਹੈ, ਉਹਨੇ ਇੱਥੇ ਰਾਤ ਰੁਕਣਾ ਹੁੰਦਾ ਹੈ, ਸਹੂਲਤ ਹੈ, ਰੁਕ ਸਕਦਾ ਆਪਣੇ?
ਹਾਂਜੀ ਵੀਰ ਜੀ, ਬਿਲਕੁਲ ਰੁਕ ਸਕਦਾ ਜੀ, ਬਿਲਕੁਲ ਰੁਕ ਸਕਦਾ ਜੀ।
ਠੀਕ ਹੈ। ਸੋ ਦੋਸਤੋ ਰੁਕ ਸਕਦੇ ਹੋ ਰਾਤ, ਰਹਿਣ ਸਹਿਣ ਰਾਜਸਥਾਨ ਦਾ ਤੁਸੀਂ ਜਾਣਦੇ ਹੀ ਹੋ, ਬਾਕੀ ਏਰੀਆ ਵੱਖਰਾ ਲੱਗੂਗਾ ਤੁਹਾਨੂੰ, ਖੁੱਲ੍ਹਾ ਏਰੀਆ, ਪਸ਼ੂ ਸਾਫ ਸੁਥਰੇ ਆ।
ਹਾਂਜੀ ਵੀਰ ਜੀ,
ਭਾਅ ਜਿਹੜੇ ਉਹ ਤੁਹਾਨੂੰ ਬਾਈ ਨੇ ਵੀਡੀਓ ਦੇ ਵਿੱਚ ਕਰਤੇ ਆ, ਰੇਟ ਤੁਹਾਨੂੰ ਦੱਸਤੇ ਆ, ਸੋ ਆ ਕੇ ਤੁਸੀਂ ਤਸੱਲੀ ਕਰ ਸਕਦੇ ਹੋ। ਝੋਟੀ ਤੁਹਾਨੂੰ ਲਾਸਟ ਉੱਤੇ ਦਿਖਾਈ ਹੈ, ਚਾਰੇ ਥਣ ਬਿਲਕੁਲ ਇੱਕੋ ਜਿਹੇ ਨਜ਼ਰ ਆਉਣਗੇ। ਇੱਕ ਲੱਖ ਪੱਚੀ ਹਜ਼ਾਰ 'ਚ ਇਹਦੀ ਪਹੁੰਚ ਹੋਣੀ ਹੈ। ਢਾਂਚਾ ਤੁਸੀਂ ਫੇਰ ਇਹਦਾ ਦੇਖ ਸਕਦੇ ਹੋ। ਸੋ ਇਹ ਅੱਜ ਦੀ ਵੀਡੀਓ ਦੇ ਪਸ਼ੂ ਬਾਈ ਕੋਲ ਵਿਕਾਊ ਸੀ ਤੇ ਨੰਬਰ ਮੈਂ ਪਹਿਲਾਂ ਹੀ ਦੱਸਤਾ ਵੀ ਸਕਰੀਨ ਉੱਤੇ ਜਿਹੜਾ ਚੱਲੀ ਜਾਂਦਾ ਤੇ ਤੁਸੀਂ ਕਾਲ ਕਰ ਸਕਦੇ ਹੋ। ਧੰਨਵਾਦ।